ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਮੇਰੇ ਇਸ WhatsApp number ਤੇ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਕਿਸੇ ਵੀਰ ਨੇ ਤੂੜੀ ਵਾਲੀ ਟਰਾਲੀ ਕਿਰਾਏ ਤੇ ਲੈਣੀ ਹੋਵੇ ਤੇ ਸੰਪਰਕ ਕਰੋ। ਸਾਈਜ਼ ਆ ਟਰਾਲੀ ਦਾ ਗਿਆਰਾਂ ਬਾਈ ਛੇ ਫੁੱਟ ਦਾ, ਜੈਕ ਲੱਗਿਆ ਹੋਇਆ ਆ, ਜਾਲੀ ਸਾਫ਼ ਆ, ਨਵੀਂ ਆ, ਡਬਲ ਟਾਇਰੀ ਟਰਾਲੀ ਆ। ਕਿਰਾਇਆ ਆ ਵੀਹ ਹਜ਼ਾਰ ਰੁਪਏ। ਏਰੀਆ ਆ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਸੰਪਰਕ ਕਰੋ ਵੀਰ ਨੂੰ ਚੁਰਾਨਵੇਂ ਛੇ ਚੁਰੰਜਾ ਅਠਾਸੀ ਪੰਜ ਪੱਚੀ, ਚੁਰਾਨਵੇਂ ਛੇ ਚੁਰੰਜਾ ਅਠਾਸੀ ਪੰਜ ਪੱਚੀ।